ਮੈਂ ਡਾਕਟਰ ਚੰਦਰ ਸ਼ੇਖਰ ਸਿਵਸੰਜਨ ਮੁਖਸਰ ਤੇ ਫਰੀਦਕੋਟ ਅੱਜ ਤੁਹਾਡੇ ਨਾਲ ਬਰਸਾਤ ਦੇ ਮੌਸਮ ਦੇ ਵਿੱਚ ਜੋ ਬਰਸਾਤ ਨਾਲ ਸੰਬੰਧਿਤ ਬਿਮਾਰੀਆਂ ਆ ਉਸ ਦੀ ਗੱਲ ਕਰਨੀ ਚਾਹਾਂਗਾ ਇਹ ਬਰਸਾਤ ਦੇ ਮੌਸਮ ਚ ਖਾਸ ਕਰਕੇ ਜਿਹੜੇ ਵਾਟਰ ਬੌਂਡ ਡਿਜ਼ੀਜ਼ ਐ ਇਹਨਾਂ ਦੀ ਜਿਹੜੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤਾਂ ਇਸ ਕਰਕੇ ਜ਼ਰੂਰਤ ਹੈ ਵੀ ਅਸੀਂ ਜਿਹੜਾ ਪਾਣੀ ਹੈ ਉਹ ਬਿਲਕੁਲ ਸਾਫ਼ ਸੁਥਰਾ ਪਾਣੀ ਪੀਏ ਔਰ ਜੇ ਪਾਣੀ ਨੂੰ ਉਬਾਲ ਕੇ ਪੀਤਾ ਜਾਵੇ ਉਹ ਬਹੁਤ ਅੱਛਾ ਹੈ ਪਾਣੀ ਦੇ ਵਿੱਚ ਕਲੋਰੀਨ ਦੀਆਂ ਟੈਬਲੇਟ ਸਾਡੇ ਦੇ ਡਿਪਾਰਟਮੈਂਟਲ ਮੁਫਤ ਦਿੱਤੀਆਂ ਜਾਂਦੀਆਂ ਉਸ ਨੂੰ ਵਰਤਿਆ ਜਾ ਸਕਦਾ ਹੈ ਖਾਸ ਕਰਕੇ ਜਿਹੜਾ ਸਾਡਾ ਗਿੱਲਾ ਭੋਜਨ ਹੈ ਉਸ ਨੂੰ ਬਰਸਾਤ ਦੇ ਪਾਣੀ ਨਾਲ ਨਾ ਬਣਾਇਆ ਜਾਵੇ ਉਸ ਚ ਪਾਣੀ ਦੇ ਵਿੱਚ ਅਕਸਰ ਇਨਫੈਕਸ਼ਨ ਹੁੰਦਾ ਹੈ ਵੇਖਣ ਚ ਪਾਣੀ ਸਾਫ਼ ਲੱਗਦਾ ਦੂਸਰਾ ਜਿੱਥੇ ਪਾਣੀ ਖੜਿਆ ਬਰਸਾਤ ਦਾ ਉੱਥੇ ਆਮ ਅਕਸਰ ਦੇਖਣਾ ਹੈ ਲੋਕੀ ਪਏ ਵੜ ਜਾਂਦੇ ਪਾਣੀ ਚ ਤੇ ਪਾਣੀ ਦੇ ਵਿੱਚ ਕਈ ਵਾਰੀ ਸਬਸਪੋਲੇ ਆ ਜਾਂਦੇ ਆ ਤਾ ਇਸ ਕਰਕੇ बूट ਪਾ ਕੇ ਜਿਹੜਾ ਹੈਗਾ ਜਿਹੜੇ ਖਾਸ ਕਰਕੇ ਲੌਂਗ ਸ਼ੂਜ਼ ਹੈ ਜੇ ਕਿਤੇ ਜਾਣਾ ਵੀ ਪੈਂਦਾ ਤਾਂ ਪਾਇਆ ਜਾਵੇ ਤਾਂ ਉਸ ਲਈ ਜਿਹੜਾ ਸਾਡੇ ਲਈ ਬਹੁਤ ਅੱਛਾ ਹੈ ਕਿਉਂਕਿ ਸੱਪ ਦਾ ਜਿਹੜਾ ਸਨੇਕ ਬਾਈਟ ਹੈ ਇਹ ਬੜਾ ਡੇਂਜਰਸ ਹੈ ਇਸ ਤੋਂ ਬਿਨਾ ਮਾਰਕੀਟ ਦੇ ਵਿੱਚ ਜਿਹੜਾ ਖੁੱਲਾ ਫਲ ਵਿਖਦਾ ਹੈ ਬਰਸਾਤ ਦੇ ਮੌਸਮ ਦੇ ਵਿੱਚ ਉਹ ਬਹੁਤ ਵੱਡਾ ਇਨਫੈਕਸ਼ਨ ਦਾ ਸੋਰਸ ਹੈ ਖਾਸ ਕਰਕੇ ਜਦੋਂ ਉਸ ਤੋਂ ਮੱਖੀਆਂ ਬੈਠਦੀਆਂ ਹਨ ਉਹੀ ਮੱਖੀਆਂ ਬਾਅਦ ਵਿੱਚ ਗੰਦੇ ਪਾਣੀ ਤੇ ਬੈਠਦੀਆਂ ਤਾਂ ਉਸ ਦਾ ਜਿਹੜਾ ਇਨਫੈਕਸ਼ਨਲ ਟ੍ਰਾਂਸਮਿਸ਼ਨ ਬਹੁਤ ਵੱਧ ਜਾਂਦੀ ਹੈ ਤਾ ਬਾਜ਼ਾਰ ਦਾ ਭੋਜਨ ਜਿੱਥੋਂ ਤੱਕ ਸੰਭਵ ਹੋ ਸਕੇ ਅਵੋਇਡ ਕੀਤਾ ਜਾਵੇ ਬਰਸਾਤਾਂ ਦੇ ਦਿਨਾਂ ਵਿੱਚ ਘਰ ਦੇ ਵਿੱਚ ਤਾਜ਼ਾ ਬਣਾਇਆ ਭੋਜਨ ਜਾਂ ਸੁੱਕਾ ਭੋਜਨ ਖਾਣਾ ਚਾਹੀਦਾ ਸਾਨੂੰ ਔਰ ਫਲ ਫਰੂਟ ਹੈ ਜਿਹੜੇ ਉਹ ਜਿਹੜੇ ਸਾਨੂੰ ਲੱਗਦੇ ਆ ਵੀ ਇਹ ਗਲੇ ਹੋਇਆ ਹੈ ਉਹ ਬਿਲਕੁਲ ਅਵੋਇਡ ਕਰਨਾ ਚਾਹੀਦਾ ਹੈ ਤਾਂ ਇਸ ਲਈ ਜਿਹੜਾ ਸਾਨੂੰ ਇਸ ਤੇ ਮੌਸਮ ਦੇ ਵਿੱਚ ਜੇ ਅਸੀਂ ਇਹਨਾਂ ਚੀਜ਼ਾਂ ਦਾ ਪ੍ਰੇਸ਼ ਕਰਦੇ ਆ ਤਾਂ ਅਸੀਂ ਬਹੁਤ ਬਿਮਾਰੀਆਂ ਜਿਵੇਂ ਡਾਇਰੀਆ ਹੈ ਗਿਆ ਕੋਈ ਕਾਲਰਾ ਹੋ ਜਾਂਦਾ ਇਸ ਮੌਸਮ ਚ ਟਾਈਫਾਈਡ ਹੈ ਸਨੇਕ ਬਾਈਟਸ ਹੈ ਇਨਫੈਕਸ਼ਨਸ ਜਿੰਨੇ ਹੋਰ ਇਨਫੈਕਸ਼ਨਸ ਹੈ ਹੈਪੇਟਾਈਟਸ ਜਿਹੜਾ ਖਾਸ ਕਰਕੇ ਵਾਟਰ ਬੋਰਨ ਹੁੰਦਾ ਹੈ ਸਾਡਾ ਹੈਪੇਟਾਈਟਸ A ਅਤੇ ਹੈਪੇਟਾਈਟਸ E ਹੈ ਇਹਨਾਂ ਨੂੰ ਤੁਸੀਂ ਬਚ ਸਕਦੇ ਆ ਤਾਂ ਇਹਨਾਂ ਚੀਜ਼ਾਂ ਦਾ ਬਹੁਤ ਜ਼ਰੂਰੀ ਹੈ ਪ੍ਰੇਸ ਤਾਂ ਸਾਫ਼ ਸੁਥਰਾ ਪਾਣੀ ਸਾਫ਼ ਸੁਥਰਾ ਰਹਿਣਾ ਬਹੁਤ ਜ਼ਰੂਰੀ ਹੈ ਇਸ ਤੇ ਸਾ ਸਿ ਵਿਸ਼ੇਸ਼ ਧਿਆਨ ਦਿਓ ਧੰਨਵਾਦ